Neon hums like a subtle thrill. Shadows dance on the windowsill. Concrete dreams in the glow collide. Breathe.
Hello guys, welcome to my new vlog. ਹੋਰ ਕਿਵੇਂ, ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 29, ਦਿਨ ਹੈਗਾ ਅੱਜ ਸੋਮਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਰਹੇ ਜੀ ਅੱਜ ਦੇ ਜੀ। ਹੋਲਸੇਲ ਦੇ ਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਰਹੇ ਜੀ ਅੱਜ ਦੇ ਜੀ। ਤੇ ਆਪਣੀ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ, ਆਪਣੀ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਤੁਹਾਨੂੰ ਹਰ ਸਬਜ਼ੀਆਂ ਦੇ ਰੇਟ ਤੇ ਫਲਾਂ ਦੇ ਰੇਟ ਤੇ ਆਲੂ ਤੇ ਪਿਆਜ਼ ਦੇ ਰੇਟ ਹੋਲਸੇਲ ਦੇ ਰੇਟ ਮਿਲਣਗੇ ਜੀ ਆਪਾਂ ਨੂੰ। ਤੇ ਵੀਡੀਓ ਆਪਣੀ ਪੂਰੀ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਇੱਕ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਸਪੋਰਟ ਵੀ ਵਧੀਆ ਕਰੋ ਜੀ ਆਪਣੇ ਚੈਨਲ ਨੂੰ ਜੀ। ਚਲੋ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ।
ਕਿਲੋ ਪੱਤ ਗੋਭੀ 5 ਰੁਪਏ।
ਕਰਦਾ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਪੱਤਾ ਗੋਭੀ ਬਾਰੇ ਵੀ ਗੱਲਬਾਤ ਕਰਾਂਗੇ ਤੇ ਫੁੱਲ ਗੋਭੀ ਬਾਰੇ ਵੀ ਗੱਲਬਾਤ ਕਰਾਂਗੇ ਬਾਈ ਰਣਜੀਤ ਨਾਲ।
ਆ ਜਾਓ, ਪੱਤ ਗੋਭੀ।
ਕੀ ਹਾਲ ਨੇ ਬਾਈ?
ਵਧੀਆ ਵੀ ਵਧੀਆ।
ਤੇ ਗੋਭੀ ਦਾ ਕੀ ਰੇਟ ਰਹਿ ਗਿਆ ਬਾਈ?
ਪੱਤ ਗੋਭੀ ਵਿਕਿਆ ਬਾਈ 5 ਤੋਂ ਲੈ ਕੇ 6 ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਪੱਤਾ ਗੋਭੀ ਦਾ ਭਾਅ ਰਹਿ ਗਿਆ ਜੀ 5 ਤੋਂ ਲੈ ਕੇ 6 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ। ਬਾਈ ਰਣਜੀਤ ਕੋਲੋਂ ਮਿਲ ਜੂ ਜੀ ਇਹ ਵੀ ਪੱਤ ਗੋਭੀ।
ਇਹ ਹੋਲਸੇਲ ਦਾ ਰੇਟ
ਤੇ ਹੋਲਸੇਲ ਦੇ ਰੇਟ ਨੇ ਜੀ, ਬੰਦ ਲਫਾਫੇ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣੇ ਜੀ। ਤੇ ਫੁੱਲ ਗੋਭੀ ਦਾ ਕੀ ਰੇਟ ਰਹਿ ਗਿਆ ਬਾਈ ਆਪਣੀ ਦਾ?
ਫੁੱਲ ਗੋਭੀ ਵਿਕਿਆ ਬਾਈ 4 ਤੋਂ ਲੈ ਕੇ 5 ਰੁਪਏ ਕਿਲੋ।
ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਹੈਗਾ ਜੀ 4 ਤੋਂ ਲੈ ਕੇ 5 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਬੰਦ ਲਫਾਫਿਆਂ ਦਾ ਭਾਅ ਜੀ ਗੋਭੀ ਦਾ ਜੀ ਫੁੱਲ ਦਾ। ਧਨੀਏ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੇ ਦਾ?
ਬਾਈ ਲੋਕਲ ਧਨੀਆ ਵਿਕਿਆ ਹੈਗਾ 10 ਤੋਂ ਲੈ ਕੇ 12 ਰੁਪਏ ਕਿਲੋ।
ਹਾਂਜੀ ਦੋਸਤੋ, 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਧਨੀਏ ਦਾ ਜੀ। ਤੇ ਘੱਟੋ ਘੱਟ ਇਹ 5 ਕਿਲੋ ਜਾਂ 10 ਕਿਲੋ ਧਨੀਆ ਲੈਣਾ ਪੈਂਦਾ ਜੀ। ਇਹ ਲੋਕਲ ਬਰੋਕਲੀ ਆ, ਇਹਦਾ ਕੀ ਰੇਟ ਚੱਲੀ ਜਾਂਦਾ ਬਾਈ ਬਰੋਕਲੀ ਦਾ?
25 ਤੋਂ 30 ਰੁਪਏ ਕਿਲੋ ਵਿਕਦੀ ਹੈ ਜੀ।
ਹਾਂਜੀ ਦੋਸਤੋ, 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਬਰੋਕਲੀ ਗੋਭੀ ਦਾ ਜੀ। ਇਹ ਬੰਦ ਕਰੇਟਾਂ ਦਾ ਵੀ ਭਾਅ ਮਿਲਦਾ ਜੀ ਇਹ। ਬਾਈ ਰਣਜੀਤ, ਟਮਾਟਰ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੇ ਦਾ?
ਬਾਈ ਟਮਾਟਰ ਵਿਕਿਆ ਹੈਗਾ 48 ਤੋਂ ਲੈ ਕੇ 50 ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, 48 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ। ਇਹ ਵੀ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ। ਤੇ ਲਸਣ ਦਾ ਕੀ ਭਾਅ ਚੱਲੀ ਜਾਂਦਾ ਬਾਈ?
ਲਸਣ ਵਿਕਿਆ ਬਾਈ 90 ਰੁਪਏ ਕਿਲੋ ਤੋਂ ਲੈ ਕੇ 140 ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, 90 ਤੋਂ ਲੈ ਕੇ 140 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਕਿਲੋ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਲਸਣ ਦਾ। ਬਾਈ ਰਣਜੀਤ, ਗੱਟੇ ਲੈਣੇ ਪੈਂਦੇ ਆ ਬਾਈ ਇਹ?
ਹਾਂ ਬਾਈ, ਗੱਟਾ ਹੀ ਲੈਣਾ ਪੈਂਦਾ ਹੈਗਾ, ਇਹ ਹੋਲਸੇਲ ਦਾ ਰੇਟ ਹੈਗਾ।
ਅੱਛਾ, ਵੀ ਘੱਟੋ ਘੱਟ ਕਿੰਨਾ ਕੁ ਵੇਟ ਹੁੰਦਾ ਬਾਈ?
ਇਹ ਚ ਹੋਊਗਾ ਜੀ 25-30 ਕਿਲੋ।
ਅੱਛਾ, 25-30 ਕਿਲੋ ਗੱਟਾ ਲੈਣਾ ਹੀ ਪੈਂਦਾ ਜੀ ਇਹ।
ਹਾਂਜੀ, ਹਾਂਜੀ, ਹਾਂਜੀ।
ਤੇ 90 ਤੋਂ ਲੈ ਕੇ 140 ਰੁਪਏ ਤੱਕ ਮਿਲ ਜੂਗਾ ਜੀ ਇਹ ਗੱਟਾ ਜੀ ਲਸਣ ਦਾ ਜੀ।
ਬਾਈ ਜਿਹੜਾ ਹਲਕਾ ਹੈਗਾ ਉਹ 90 ਕੁ ਰੁਪਏ ਕਿਲੋ ਆ, ਜਿਹੜਾ ਵਧੀਆ ਹੈਗਾ ਉਹ 140 ਰੁਪਏ ਕਿਲੋ।
ਅਲੱਗ-ਅਲੱਗ ਸ਼ੱਕਰਕੰਦੀ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੇ ਦਾ?
ਸ਼ੱਕਰਕੰਦੀ ਵਿਕਿਆ ਬਾਈ 25 ਤੋਂ ਲੈ ਕੇ 28 ਰੁਪਏ ਕਿਲੋ ਤੱਕ।
25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਇਹ ਵੀ ਬੰਦ ਲਫਾਫੇ ਲੈਣੇ ਪੈਂਦੇ ਆ ਜੀ ਸ਼ੱਕਰਕੰਦੀ ਦੇ ਜੀ।
ਹਾਂਜੀ, ਪਾਲਕ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ 120 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਤੇ ਸਰੋਂ ਦੇ ਸਾਗ ਥੋੜਾ ਜਿਹਾ ਤੇਜ਼ ਹੈ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ, ਦਰਜਨ ਲੈਣੀ ਪੈਂਦੀ ਹੈ ਘੱਟੋ ਘੱਟ, ਦਰਜਨ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਬਾਥੂ ਦਾ ਜੀ ਦਰਜਨ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਤੇ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਗੰਗਾ ਨਗਰ ਵਾਲੀ ਗਾਜਰ ਦਾ ਭਾਅ ਹੈਗਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਰਹੇਗਾ ਜੀ ਗਾਜਰਾਂ ਦਾ ਜੀ। ਇਹ ਵੀ ਬੰਦ ਲਿਫਾਫੇ ਲੈਣੇ ਪੈਂਦੇ ਜੀ ਗਾਜਰਾਂ ਦੇ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ, ਇਹ ਬੰਦ ਲਿਫਾਫੇ ਦੇ ਵਿੱਚ ਆਉਂਦਾ ਤੇ 15 ਕਿਲੋ ਜਾਂ 20 ਕਿਲੋ ਖੀਰਾ ਲੈਣਾ ਪੈਂਦਾ ਤੇ ਰੇਟ ਹੈਗਾ ਜੀ ਇਹਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚਾਈਨਾ ਖੀਰੇ ਦਾ ਜੀ। ਹਾਂਜੀ ਦੋਸਤੋ, ਔਲੇ ਦਾ ਰੇਟ ਹੈਗਾ ਜੀ, ਇਹ ਬੰਦ ਗੱਟਿਆਂ ਦੇ ਵਿੱਚ ਆਉਂਦਾ ਜੀ ਔਲਾ ਜੀ ਇਹ, ਤੇ ਰੇਟ ਹੈਗਾ ਜੀ ਇਹਦਾ ਜੀ 18 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਔਲੇ ਦਾ ਜੀ। ਤੇ ਬੰਦ ਗੱਟੇ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣੇ, ਘੱਟੋ ਘੱਟ ਬੰਦ ਗੱਟਾ ਲੈਣਾ ਪਊਗਾ ਜੀ। 18 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ। ਹਾਂਜੀ ਦੋਸਤੋ, ਬਾਈ ਸਤਨਾਮ ਨਾਲ ਵੀ ਗੱਲਬਾਤ ਕਰਦੇ ਆ ਵੀ ਸੂੰਗਰਿਆਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਆ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਰ ਸਤਨਾਮ, ਕੀ ਹਾਲ ਨੇ ਬਾਈ?
ਠੀਕ ਹੈ ਜੀ, ਠੀਕ ਹੈ।
ਵਧੀਆ ਬਾਈ?
ਵਧੀਆ ਬਾਈ।
ਤੇ ਸੂੰਗਰਿਆਂ ਦਾ ਕੀ ਰੇਟ ਰਹੇਗਾ ਬਾਈ?
ਬਸ 10 ਰੁਪਏ ਗੁੱਟੀ ਹੋਈ ਹੈ।
ਹਾਂਜੀ ਦੋਸਤੋ, ਦਰਜਨ ਦਾ ਭਾਅ ਹੈਗਾ ਜੀ ਅੱਜ ਦਾ ਜੀ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਇਹ ਘੱਟੋ ਘੱਟ ਦਰਜਨ ਲੈਣੀ ਪੈਂਦੀ ਹੈ ਜੀ ਸੂੰਗਰਿਆਂ ਦੀ। ਤੇ ਬਈ ਇਹ ਤੋੜਨੀ ਵੀ ਬਹੁਤ ਔਖੀ ਹੋਊ ਹੈ ਨਾ ਇਹ?
ਬਹੁਤ ਬਈ ਬਹੁਤ, ਧੁੰਦ ਬਹੁਤ ਆ, ਕਿੰਨੀ ਤੇਲ ਪੈ ਰਹੀ ਹੈ।
ਠੰਡ ਵੀ ਆ ਪੂਰੀ ਹੁਣ।
ਹਾਂ, ਪੂਰੀ ਬਈ।
ਠੰਡ ਜੇ ਕੱਲੀ ਕੱਲੀ ਗੁੱਟੀ ਬਣਾਉਣੀ ਪੈਂਦੀ ਆ ਇਹ, ਹਨਾ?
ਹਾਂ ਹਾਂ।
ਹਾਂਜੀ ਦੋਸਤੋ, ਮਿਹਨਤ ਵੀ ਬਹੁਤ ਕਰਨੀ ਪੈਂਦੀ ਹੈ ਤੇ ਤੋੜਨ ਤੇ। ਤੇ ਰੇਟ ਹੈਗਾ ਜੀ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਹੁੰਦਾ ਜੀ ਕਿਲੋ ਦਾ ਜੀ। ਇਹ ਘੱਟੋ ਘੱਟ 3 ਕਿਲੋ ਜਾਂ 4 ਕਿਲੋ ਲੈਣਾ ਪੈਂਦਾ ਜੀ ਇਹ। ਹਾਂਜੀ ਦੋਸਤੋ, ਸਗਮੁਲਾਂ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਸਗਮੁਲਾਂ ਦਾ ਜੀ ਕਿਲੋ ਦਾ ਜੀ। ਇਹ ਬੰਦ ਗ੍ਰੇਡ ਵੀ ਮਿਲਦੇ ਆ ਤੇ ਲਿਫਾਫਿਆਂ ਦੇ ਵਿੱਚ ਵੀ ਆਉਂਦੇ ਆ ਜੀ ਸਗਮੁਲ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਸਲਾਦ ਪੱਤੇ ਦਾ ਜੀ ਕਿਲੋ ਦਾ ਜੀ। ਇਹ ਘੱਟੋ ਘੱਟ ਇਕੱਠਾ ਲੈਣਾ ਪੈਂਦਾ ਜੀ ਕਿਲੋ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈ ਜਿਹੜਾ ਉਹ ਘਟ ਚੁੱਕਾ ਜੀ। ਮੇਥਿਆਂ ਦਾ ਰੇਟ ਰਹੇਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਰਹੇਗਾ ਜੀ ਦਰਜਨ ਦਾ ਜੀ ਮੇਥਿਆਂ ਦਾ। ਹਾਂਜੀ ਦੋਸਤੋ, ਮੇਥੀ ਦਾ ਰੇਟ ਹੈਗਾ ਜੀ, ਇਹਦਾ ਵੀ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ। ਤੇ ਮੇਥੀ ਹੈਗੀ ਆ ਗੋਲ ਪੱਤੇ ਵਾਲੀ ਮੇਥੀ ਹੁੰਦੀ ਹੈ ਤੇ ਮੇਥੇ ਹੁੰਦੇ। ਕਿਹੜੀ ਮੇਥੀ ਹੈ?
ਕਸਤੂਰੀ ਮੇਥੀ ਹੈ ਜੀ।
ਅੱਛਾ, ਪੂਰੀ ਵਧੀਆ ਟੌਪ ਦੀ ਮੇਥੀ ਆ। ਹਾਂਜੀ ਦੋਸਤੋ, ਪੂਰੀ ਵਧੀਆ ਟੌਪ ਦੀ ਮੇਥੀ ਆ ਤੇ ਰੇਟ ਹੈਗਾ ਜੀ ਇਹਦਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ।
ਹਾਂਜੀ ਦੋਸਤੋ, ਜਿਹੜੀ ਮੂਲੀ ਵਧੀਆ ਸਾਫ਼ ਮੂਲੀ ਆ ਜੀ, ਉਹਦਾ ਰੇਟ ਹੈਗਾ ਜੀ 10 ਰੁਪਏ ਕਿਲੋ ਦਾ ਜੀ ਮੂਲੀ ਦਾ ਰੇਟ ਆ। ਜਿਹੜੀ ਥੋੜੀ ਜਿਹੀ ਦਾਗੀ ਮੂਲੀ ਹੁੰਦੀ ਆ, ਉਹਦਾ ਰੇਟ ਥੋੜਾ ਜਿਹਾ ਡਾਊਨ ਹੁੰਦਾ ਜੀ। ਉਹਦਾ ਰੇਟ ਹੈਗਾ ਜੀ 5 ਤੋਂ ਲੈ ਕੇ 6 ਰੁਪਏ ਤੱਕ ਮਿਲ ਜੂ, ਜਿਹੜੀ ਦਾਗੀ ਜਿਹੀ ਮੂਲੀ ਹੁੰਦੀ ਆ। ਜਿਹੜੀ ਪੂਰੀ ਵਧੀਆ ਸਾਫ਼ ਮੂਲੀ ਆ ਜੀ, ਉਹਦਾ ਰੇਟ ਹੈਗਾ ਜੀ 10 ਰੁਪਏ ਕਿਲੋ ਦਾ ਭਾਅ ਜੀ ਮੂਲੀ ਦਾ ਜੀ, ਸਾਫ਼ ਦਾ, ਧੋਤੀ ਹੋਈ ਮੂਲੀ ਦਾ ਜੀ, ਪੂਰਾ ਵਧੀਆ ਦਾ। ਹਾਂਜੀ ਦੋਸਤੋ, ਸੋਲੂ ਵਾਲਾ ਸਾਗ ਆਉਣਾ ਸ਼ੁਰੂ ਹੋ ਰਿਹਾ ਆਪਣੇ ਬਰਨਾਲਾ ਮੰਡੀ ਦੇ ਵਿੱਚ। ਰੇਟ ਹੈਗਾ ਜੀ ਇਹਦਾ ਜੀ 150 ਰੁਪਏ ਦਰਜਨ ਦਾ ਭਾਅ ਜੀ ਸਾਗ ਦਾ ਜੀ ਇਹਦਾ, ਸੋਲੂ ਦਾ ਜੀ। ਹਾਂਜੀ ਦੋਸਤੋ, ਹਰੇ ਪਿਆਜ਼ ਦਾ ਰੇਟ ਹੈਗਾ ਜੀ, ਇਹ ਘੱਟੋ ਘੱਟ 3 ਕਿਲੋ ਜਾਂ 4 ਕਿਲੋ ਲੈਣਾ ਪੈਂਦਾ ਤੇ ਰੇਟ ਹੈਗਾ ਜੀ ਇਹਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਪਿਆਜ਼ ਦਾ ਜੀ। ਦੋਸਤੋ, ਮਸ਼ਰੂਮ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦੀ ਪੈਕਿੰਗ ਆਉਂਦੀ ਹੈ ਜੀ ਮਸ਼ਰੂਮ ਦੀ, ਤੇ ਰੇਟ ਹੈਗਾ ਜੀ ਇਹਦਾ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਥੋੜਾ ਜਿਹਾ ਤੇਜ਼ ਆ ਜੀ ਸ਼ਿਮਲਾ ਮਿਰਚ, ਤੇ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਕੱਚੀ ਹਲਦੀ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੱਚੀ ਹਲਦੀ ਦਾ ਜੀ। ਇਹ ਬੰਦ ਗੱਟਿਆਂ ਦੀ ਪੈਕਿੰਗ ਆਉਂਦੀ ਹੈ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਪਾਪੜੀ ਮਿਰਚ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ, ਕਿਲੋ ਦਾ ਜੀ। ਹਾਂਜੀ ਦੋਸਤੋ, ਅਦਰਕ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਦਰਕ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਰੇਟ ਹੈਗਾ ਜੀ, ਉਹ ਤੇਜ਼ ਹੋ ਗਿਆ ਜੀ ਹਰੀ ਮਿਰਚ ਦਾ। ਹਰੀ ਮਿਰਚ ਦਾ ਰੇਟ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਚੱਪਣ ਕੱਦੂ ਦਾ ਜੀ 10 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਦੋਸਤੋ, ਪੇਠੇ ਦਾ ਰੇਟ ਰਿਹਾ ਜੀ, ਕਿਲੋ ਦਾ ਭਾਅ ਰਿਹਾ ਜੀ ਪੇਠੇ ਦਾ ਜੀ ਬੰਦ ਲਿਫਾਫੇ ਦਾ ਜੀ 13 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਕਿਲੋ ਦਾ ਜੀ। ਹਾਂਜੀ ਦੋਸਤੋ, ਪੈਨਸਲ ਮਟਰ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੈਨਸਲ ਮਟਰ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪੈਨਸਲ ਮਟਰ ਦਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਕੇਨੂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਨੂ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਸੇਬ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਰਿਹਾ ਜੀ ਸੇਬ ਦਾ ਜੀ। ਪੂਰਾ ਵਧੀਆ ਟੌਪ ਦਾ ਸੇਬ ਆ ਜੀ, 8 ਤੋਂ ਲੈ ਕੇ 900 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਪੀਤੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ।
ਹਾਂਜੀ ਦੋਸਤੋ, ਅਨਾਰਾਂ ਦਾ ਰੇਟ ਹੈਗਾ ਜੀ 900 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਅਨਾਰਾਂ ਦਾ ਜੀ। ਜੇ ਕਿਸੇ ਨੇ ਵੀ ਲੈਣੀ ਹੈ ਜੀ, ਘੱਟੋ ਘੱਟ ਬੰਦ ਪੇਟੀ ਲੈਣੀ ਪੈਂਦੀ ਹੈ। ਵੇਟ ਹੁੰਦਾ ਜੀ ਇਹਦੇ ਵਿੱਚ 10 ਕਿਲੋ ਤੇ ਅਨਾਰ ਮਿਲ ਜੂਗਾ ਜੀ 900 ਤੋਂ ਲੈ ਕੇ 1100 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਖੰਜੂਰਾਂ ਨੇ ਜਿਹੜੀਆਂ ਉਹ ਬੰਦ ਡੱਬੇ ਲੈਣੇ ਪੈਂਦੇ ਤੇ ਖੰਜੂਰਾਂ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 50-55 ਰੁਪਏ ਤੱਕ ਮਿਲ ਜਾਣਗੇ ਜੀ ਪੈਕਟ ਬੰਦ ਜੀ। ਕਿਸੇ ਨੇ ਵੀ ਲੈਣੇ ਜੀ, ਬੰਦ ਪੈਕਟਾਂ ਦਾ ਭਾਅ ਜੀ ਇਹ, ਘੱਟੋ ਘੱਟ ਬੰਦ ਡੱਬਾ ਲੈਣਾ ਪੈਂਦਾ ਤੇ ਰੇਟ ਹੈਗਾ ਜੀ 20 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਖੰਜੂਰਾਂ ਦਾ ਜੀ। ਹਾਂਜੀ ਦੋਸਤੋ, ਕੀਵੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ, ਬੰਦ ਡੱਬੀਆਂ ਦਾ ਭਾਅ ਜੀ ਕੀਵੀ ਦਾ। ਜੀ ਦੋਸਤੋ, ਅਮਰੂਦ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈ ਜੀ ਅਮਰੂਦ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ, ਕੇਲੇ ਦਾ ਭਾਅ ਰਿਹਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਹੇਗਾ ਜੀ। ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ ਆਲੂ ਦਾ ਜੀ ਅੱਜ ਦਾ ਜੀ, ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਕੀ ਭਾਅ ਰਹੇਗਾ ਜੀ। ਨਮਸਕਾਰ ਬਾਬੂ ਜੀ।
ਨਮਸਕਾਰ।
ਹੋਰ ਠੀਕ ਹੋ ਜੀ?
ਬਹੁਤ ਵਧੀਆ।
ਤੇ ਕੀ ਭਾਅ ਰਹੇਗਾ ਜੀ ਆਲੂ ਦਾ ਜੀ ਅੱਜ ਜੀ?
ਇਹ 270 ਔਰ 300।
ਹਾਂਜੀ ਦੋਸਤੋ, ਗੱਡੀ ਵਾਲਾ ਆਲੂ ਆ ਜਿਹੜਾ ਉਹ ਰਹੇਗਾ ਜੀ 270 ਰੁਪਏ ਦਾ ਭਾਅ ਰਹੇਗਾ ਜੀ ਆਲੂ ਦਾ ਜੀ, ਇਹ ਬੰਦ ਗੱਟੇ ਦਾ ਭਾਅ ਜੀ। ਤੇ ਜਿਹੜਾ ਟਰਾਲੀ ਵਾਲਾ ਜੀ, ਇਹਦਾ ਰੇਟ ਹੈਗਾ ਜੀ ਆਲੂ ਦਾ ਜੀ 300 ਰੁਪਏ ਦਾ ਭਾਅ ਰਹੇਗਾ ਜੀ ਆਲੂ ਦਾ ਜੀ। 270 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਆਲੂ ਦਾ ਜੀ। ਪੂਰਾ ਵਧੀਆ ਟੌਪ ਦਾ ਆਲੂ ਆ ਜੀ ਇਹ, ਬੰਦ ਗੱਟਿਆਂ ਦਾ ਭਾਅ ਜੀ। ਤੇ ਵੇਟ ਹੈਗਾ ਜੀ 50 ਕਿਲੋ ਆਲੂ ਹੁੰਦਾ ਜੀ ਗੱਟੇ ਦੇ ਵਿੱਚ। ਹਾਂਜੀ ਦੋਸਤੋ, ਲਾਲ ਆਲੂ ਦਾ ਰੇਟ ਹੈਗਾ ਜੀ 450 ਰੁਪਏ ਦਾ ਭਾਅ ਜੀ ਆਲੂ ਦਾ ਜੀ, ਲਾਲ ਦਾ ਜੀ, LR ਦਾ ਭਾਅ ਜੀ ਆਲੂ ਦਾ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ, ਇਹ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ, ਪਿਆਜ਼ ਦਾ ਜੀ। ਹਾਂਜੀ ਦੋਸਤੋ, ਜਿਹੜਾ ਇਹ ਪਿਆਜ਼ ਹੈਗਾ ਜੀ ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ 18 ਰੁਪਏ ਕਿਲੋ ਮਿਲ ਜੂ ਜੀ ਪਿਆਜ਼। ਤੇ ਹੋਰ ਵੀ ਵਧੀਆ ਚਾਹੀਦਾ ਜੀ ਪਿਆਜ਼, ਉਹ 20 ਰੁਪਏ ਕਿਲੋ ਵੀ ਹੈਗਾ ਜੀ ਪਿਆਜ਼। ਤੇ 20 ਕਿਲੋ ਵਾਲਾ ਵੀ ਆਪਾਂ ਪਿਆਜ਼ ਦਿਖਾ ਦਿੰਦੇ ਹਾਂ ਜੀ ਬੰਦ ਗੱਟਿਆਂ ਦਾ ਜੀ। ਤੇ ਇਹ ਹੈਗਾ ਜੀ 20 ਰੁਪਏ ਕਿਲੋ ਮਿਲ ਜੂ ਜੀ ਬੰਦ ਗੱਟਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ ਇਹ ਵੀ। ਤੇ ਆਪਾਂ ਨਾਸਿਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਿਕ ਦਾ ਪਿਆਜ਼ ਹੈਗਾ ਜੀ, ਤੇਜ਼ ਹੀ ਆ ਨਾਸਿਕ ਦਾ ਪਿਆਜ਼ ਤੇ ਰੇਟ ਹੈਗਾ ਜੀ 30 ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ ਨਾਸਿਕ ਦਾ, 30 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਵੀ ਬੰਦ ਗੱਟੇ ਲੈਣੇ ਪੈਂਦੇ ਜੀ ਨਾਸਿਕ ਦੇ ਪਿਆਜ਼ ਦੇ।